ਓ ਭਰਾਵਾ ਮੋਟਿਆ, ਉਹ ਲੈ ਉਹ Scootery ਤੋੜਤੀ ਓ ਮੰਮੇ।
ਵਧਾਈਆਂ ਹੋਣ ਮੋਟਾ ਜੀ ਬਹੁਤ ਬਹੁਤ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਇਸ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਜਿੱਦਾਂ ਕਿ ਅੱਜ ਆਪਾਂ ਗੱਲ ਕਰਦੇ ਹਾਂ Gursharan sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ Gursharan sandhu, balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਬਾਕੀ ਗਾਇਸ, ਇਹਨਾਂ ਨੇ ਕੁਝ ਸਨੈਪਚੈਟ ਤੇ ਸਟੋਰੀ ਸ਼ੇਅਰ ਕੀਤੀਆਂ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਇਹ ਮੋਟੇ ਸਾਡੇ ਦੇ ਚਾਅ, ਇਹਨੇ ਇੱਕ ਦਿਨ ਲਾਇਆ ਟਕਾ ਠਕੂ ਕੇ ਅੰਦਰ ਚੀਜ਼ਾਂ ਲਾਤੀਆਂ, ਹਜੇ ਤਾਂ ਜੀਪ ਬਾਹਰ ਖੜੀ ਆ। ਸੋ ਆ ਇਹਨੂੰ ਵੀ ਵਿਚਾਰੇ ਨੂੰ ਅਜੇ ਬਾਹਰ, ਅਜੇ ਇੱਥੋਂ ਤਾਈਂ ਆਪਾਂ ਸ਼ੈੱਡ ਪਾ ਦੇਣਾ, ਚੱਕ ਦੇਣੀ ਗਰੀਬੀ ਇੱਧਰ ਨੂੰ ਆ। ਬੱਲੇ ਠੀਕ ਆ, ਬਾਏ ਬਾਏ। ਰਾਤੀ ਦਾ ਆਪਾਂ ਰਾਈਟਰ ਬਣੇ ਹੋਏ ਸੀ, ਇੱਕ ਮਨਦੀਪ ਮਾਵੀ ਆ, ਸੁਸਤੀ ਵਾਲਾ ਮਾਵੀ, ਉਹਦੇ ਗਾਣੇ ਚੱਲਦੇ ਆ, ਇਹਨਾਂ ਦੇ ਗਾਣੇ ਪਤਾ ਨਹੀਂ ਕੀ ਕਰਨ ਡਏ ਨੇ ਅੱਜ ਕੱਲ ਦੀ ਡੇਟ 'ਚ। ਰਾਈਟਰ ਬਣੇ ਰਾਤ ਪੈਗ ਲਾ ਕੇ ਭਾਈ ਤੁਸੀਂ। ਓ ਭਰਾਵਾ ਮੋਟਿਆ, ਇਹ ਆ ਕੁੰਭ ਕਰਨ, ਇਹ ਨਹੀਂ ਉੱਠਦਾ। ਗੁੱਡ ਮਾਰਨਿੰਗ ਫਰੈਂਡੋ, ਤੁਸੀਂ ਤਾਂ ਲਓ ਸਵਾਦ ਠੰਡ ਦਾ। ਇਹ ਵੀ ਨਾਲ ਹੀ ਸੀਗਾ, ਇਹ ਵੀ ਉਹਨੂੰ ਕਹਿੰਦਾ ਸੀ ਸੁਣਾ ਸੁਣਾ ਮੋਟੇ ਸੁਣਾ। ਸੋਨੂ ਸੀਤੇ ਵਾਲੇ ਦੀ ਰੋਟੀ 'ਚ ਲੱਤ ਮਾਰੀ ਜਾਂਦੇ ਰਾਤੀ ਤੁਸੀਂ। ਆਪਣਾ ਲੱਖ ਵੀ ਰਹਿ ਗਿਆ ਥੱਲੇ ਮੋਟੇ ਹੋਣਾ ਦੀ ਚੜ੍ਹਾਈ। ਮੋਟੇ ਯਾਰ ਤੇਰੀ ਚੜ੍ਹਾਈ ਬਹੁਤ ਆ। ਆ ਵੇਖ ਲੋ,
5 ਘੰਟੇ ਪਏ ਭਾਈ,
ਹਜੇ 5 ਘੰਟੇ ਪਏ ਤਾਂ 2.5 ਲੱਖ ਤੋਂ ਟੱਪਣਾ ਤੂੰ। ਬੱਲੇ ਬੱਲੇ ਮੋਟਿਆ, ਵਿਊ ਤੋਬਾ ਤੋਬਾ। ਤੇਰੀ ਚੜ੍ਹਾਈ ਜਾਂ ਬਸ ਤੈਨੂੰ ਦੱਸਿਆ ਇਹ ਦੋ ਚੀਜ਼ਾਂ ਦੀ ਜਾਂ ਪਹਾੜਾਂ ਦੀ। ਲੈ ਹੁਣ ਇਹ ਗੱਡੀ ਇਹ ਰੀਲ ਬਣਾਉਣਗੇ ਟਰੈਕਟਰ ਤੇ, ਚਾਅ ਬਹੁਤ ਦੋਵਾਂ ਨੂੰ, ਦੋਵੇਂ ਹੋਏ ਨੇ ਅੱਗੇ ਮੂਹਰੇ। ਤੇ ਚਲੋ ਵੀ
ਜਿੱਦਾਂ ਦਾ ਟਰੈਕਟਰ ਲਿਆਂਦਾ ਸਟਾਰਟ ਹੀ ਹੁਣ ਕਰਨ ਲੱਗਾ।
ਕੱਲ ਕਰਕੇ ਸਟਾਰਟ ਕੀਤਾ, ਹੁਣ ਜਿੱਦਣ ਮਸ਼ੀਨ ਆ ਗਈ ਮੁੜ ਕੇ ਤੈਨੂੰ ਅਸੀਂ ਰੁਕਣ ਨਹੀਂ ਦੇਣਾ।
ਚਲਾ ਕੇ ਨਹੀਂ ਵੇਖਿਆ ਮੈਂ,
ਜਿੱਦਣ ਉਹ ਮਸ਼ੀਨ ਆ ਗਈ ਤੈਨੂੰ ਅਸੀਂ ਰੁਕਣ ਨਹੀਂ, ਤੈਨੂੰ ਸਾਹ ਨਹੀਂ ਲੈਣ ਦੇਣਾ।
ਪਹਿਲੇ ਟ੍ਰਾਇਲ ਤਾਂ ਕਰਕੇ ਵੇਖੀਏ ਇੱਥੇ।
ਚੱਲ ਚੱਲ ਫਿਰ। ਉਹ ਲੈ ਉਹ Scootery ਤੋੜਤੀ ਓ ਮੰਮੇ। ਓ ਓ
ਨਹੀਂ ਠੀਕ ਹੈ, ਚੱਲ ਚੱਲ ਮੋਟਾ ਚੜਾਈ ਆ ਚੱਲ। ਕਿਉਂ
ਇੰਨਾ ਕੀ ਚਲਾਉਣਾ ਆਉਂਦਾ ਇਹਨੂੰ?
ਉਹ ਬੈਕ ਹੀ ਕਰਨਾ ਹੁੰਦਾ ਤੇ ਅੱਗੇ ਕਰਨਾ ਹੁੰਦਾ ਇਹਨੂੰ ਬਸ। ਵਧਾਈਆਂ ਹੋਣ ਮੋਟਾ ਜੀ ਬਹੁਤ ਬਹੁਤ। ਇਹਨੇ ਕੀ ਇਹਨੇ ਸਿਰਾ ਹੋਇਆ ਪਿਆ ਆ, ਚੱਕ ਦੀ ਗਰੀਬੀ ਕਰਾ ਦੀ ਲਾਲਾ ਲਾਲਾ।
ਆਏ ਤਾਂ ਤਿੰਨ ਮਸ਼ੀਨਾਂ ਹੋਰ ਹੋਣਗੀਆਂ ਜੇ।
ਨਹੀਂ ਟਲੇ ਫਿਰ।
ਆਏ ਤਾਂ ਤਿੰਨ ਮਸ਼ੀਨਾਂ ਦੇ ਮਗਰ ਆਪਾਂ ਹੋਰ ਪਾਉਣੇ ਆ।
ਲਓ ਜੀ, ਵਾਹਿਗੁਰੂ ਮਿਹਰ ਕਰੇ। ਆ ਚੱਕੋ ਜੀ,
ਇਹਦੇ ਰੰਗ ਦੀ ਕੰਬਾਈਨ ਹੋਣੀ ਆ।
ਤੇਰੇ ਹਰੇ ਸੂਟ ਨਾਲ ਜੌਨੀ ਤੜਕੇ ਉੱਠ ਕੇ ਬਗਾਨਾ ਪੁੱਤ ਗੇੜੇ ਮਾਰਦਾ।
ਉਹ ਬੱਲੇ, ਇਹ ਰੀਲ ਪਾਊਗਾ ਗਾਣੇ ਤੇ। ਤੇਰੀ ਉਮਰ ਨਹੀਂ ਖੇਤ ਵੜੇ। ਉਹ ਵਾੜਤਾ ਵਾਹਣ ਚ ਵਾੜਤਾ। ਇਹ ਟਰੈਕਟਰ ਦੇ ਚਾਅ ਨੂੰ ਅੱਜ ਮੋਟਰ ਤੇ ਆਏ, ਨਹੀਂ ਤਾਂ ਇਹ ਨਾ ਘਰੇ ਵੜਨ। ਇਹਨਾਂ ਦਾ ਬੇੜਾ ਗਰਕਾ।
ਦੂਜੀ ਲਾ, ਦੂਜਾ ਐਂਗਲ।
ਚਲਾਉਣਾ ਜਿਹਨੂੰ ਨਹੀਂ ਵੀ ਆਉਂਦਾ, ਜਿਹੜਾ ਸਾਰੀ ਉਮਰ ਖੇਤ ਨਹੀਂ ਵੜੇ, ਅੱਜ ਉਹ ਬੰਦੇ ਵੀ ਟਰੈਕਟਰ ਤੇ ਆਣ ਕੇ ਫੋਟੋਆਂ ਖਿੱਚਣ ਡਏ ਨੇ, ਤੁਸੀਂ ਵੇਖ ਸਕਦੇ ਹੋ।
ਬਾਈ ਚਲਾਇਆ ਕਰਨਾ ਹੁਣ, ਵੇਖੀ ਜਾਈ
ਚਲਾਇਆ ਕਰਨਾ।
ਸੀਜ਼ਨ ਇਹ ਤੋਂ ਲਵਾਉਣਾ ਹੁਣ
ਅੱਗੇ ਵਾਹਨ ਚ ਵਾੜਦਾ ਏ।
ਕੰਮ ਹੀ ਨਹੀਂ ਪਿਆ ਹੁਣ ਕੰਮ ਪਾਵਾਂਗੇ ਆਪਾਂ।
ਐਰਕੀ ਮੱਕੀ ਦਾ ਸੀਜ਼ਨ ਤੇਰੇ ਤੋਂ ਹੀ ਲਵਾਉਣਾ, ਕੋਈ ਨਹੀਂ।
ਆ ਪਹਿਲਾਂ ਆਪਾਂ ਆਪਦੀ ਕਣਕ ਇਹਦੇ ਵਾੜ ਦੇਣਾ।
ਹਾਂ, ਕਣਕ ਚ ਨਹੀਂ ਵਾਲ, ਕਣਕ ਚ ਮੱਕੀ ਬੀਜ
ਉਹ ਵਾਹ ਕੇ ਸਨੋਵਰ ਲਿਆਵਾਂ ਹੁਣ।
ਲਾ ਓਏ, ਨਵੇੜ ਦਈਏ ਕੰਮ ਕਣਕ ਵਾਲਾ। ਵੈਸੇ ਵੀ ਰੇਟ ਡਿੱਗ ਪਿਆ ਕਣਕ ਦਾ ਕਹਿੰਦੇ ਹੁਣ।
800 ਰੁਪਏ ਕੁਆਂਟਲ ਪਿੱਛੇ ਡੇਗ ਦੇਣਾ।
ਆਹੋ, ਮਾਰ ਗਏ ਚੱਕ ਕੇ ਫਿਰ ਆਖੇ ਰੂਟਾਵੇਟਰ ਫੇਰ ਦਈਏ, ਮੱਕੀ ਬੀਜਦੇ ਆ। ਆ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu ਤੇ Gursharan sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਓ। ਬਾਕੀ ਗਾਇਸ, ਇੱਦਾਂ ਦੀਆਂ ਇਹਨਾਂ ਦੀ ਹੋਰ ਅਪਡੇਟਸ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।